ਹਾਂਜੀ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜੀ ਹੈ ਕੋਠੀ ਲੈ ਕੇ ਆਏ ਹਾਂ ਬੈਂਕ ਕਲੋਨੀ ਦੇ ਵਿੱਚ ਜਿਹੜੀ ਕੋਠੀ ਹੈ 140 ਗਜ ਦੀ ਹੈ। ਸੋ ਬਹੁਤ ਹੀ ਸੋਹਣਾ ਫਰੰਟ ਹੈ ਇਸ ਕੋਠੀ ਦਾ। ਬਹੁਤ ਹੀ ਸੋਹਣਾ ਕੰਮ ਹੋਇਆ ਵੀ ਹੈ। ਸੋ ਵੀਡੀਓ ਨੂੰ ਕਿਤੇ ਸ਼ੇਅਰ ਨਾ ਕਰਦੇ ਹੋ ਤੇ ਚੈਨਲ ਨੂੰ ਕਿਤੇ ਸਬਸਕ੍ਰਾਈਬ ਨਾ ਕਰ ਲਓ ਕਿਉਂਕਿ ਕਿਸੇ ਦਾ ਫਾਇਦਾ ਨਾ ਹੋ ਸਕੇ ਤੁਹਾਡੇ ਹੱਥੋਂ ਤੇ ਆਪਾਂ ਕੋਠੀ ਵੇਖਦੇ ਹਾਂ ਬੜੇ ਆਰਾਮਦਾਰੀ ਦੇ ਨਾਲ। ਸੋ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ ਪੋਰਚ ਕਾਫੀ ਖੁੱਲਾ ਡੁੱਲਾ ਵੱਡਾ ਸਾਧਨ ਜਿਹੜਾ ਬੜੇ ਆਰਾਮਦਈ ਨਾਲ ਲੱਗਣ ਤੋਂ ਬਾਅਦ ਵੀ ਜਿਹੜੇ ਆ ਟੂ ਵੀਲਰ ਉਹ ਵੀ ਬੜੇ ਆਰਾਮਦਈ ਨਾਲ ਸੀ ਲਾ ਸਕਦੇ ਹਾਂ ਕਿਉਂਕਿ ਛੋਟਾ ਜਿਹਾ ਵੇੜਾ ਹੈਗਾ ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਵਧੀਆ ਹੋਇਆ ਵੀ ਹੈ ਡੋਰ ਵਿੰਡੋ ਦੀ ਗੱਲ ਕਰੀਏ ਟਾਇਲਸ ਦੀ ਗੱਲ ਕਰੀਏ ਤੁਸੀਂ ਵਾਸਪੇਸ਼ਨ ਦੇ ਸਕਦੇ ਹੋ ਵੈਸੇ ਕਹਿੰਦੇ ਆ ਕਿ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ ਦਸਨ ਦੀ ਲੋਡ ਨਹੀਂ ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਅੱਜ ਸੋ ਬਿਲਕੁਲ ਜਿਹੜੀ ਆ ਫਰੈਸ਼ ਕੋਠੀ ਹੈ ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਅੱਜ ਦੀ ਕੋਠੀ ਜਿਹੜੀ ਆ ਆਪਾਂ ਦੇਖ ਰਹੇ ਆ ਦੋ ਬੈਡਰੂਮ ਜਿਹੜੇ ਆ ਇਸ ਕੋਠੀ ਦੇ ਵਿੱਚ ਬਣੇ ਹੋਏ ਆ ਗਰਾਉਂਡ ਫਲੋਰ ਤੇ ਦੋ ਵਾਸ਼ਰੂਮ ਆ ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਹੈਗੀ ਹੈ ਜੀ ਐਸ ਵੀ ਬਲੀ ਦੇਖ ਰਹੇ ਹਾਂ ਬੈਂਕ ਕਲੋਨੀ ਦੇ ਵਿੱਚ ਇਹ ਕੋਠੀ ਸੋ ਕਬੜ ਦਾ ਕੰਮ ਵੀ ਬਹੁਤ ਸ਼ਾਨਦਾਰ ਜਿਹੜਾ ਹੋਇਆ ਵੀ ਹੈ ਚਾਹੇ ਉਹ ਟਾਇਲਸ ਦੀ ਗੱਲ ਕਰੀਏ ਡੋਰ ਵਿੰਡੋ ਦੀ ਗੱਲ ਕਰੀਏ ਜਾਂ ਵਾਸ਼ਰੂਮ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਜਿਹੜੀ ਆ ਅੱਜ ਦੀ ਕੋਠੀ ਆ ਸੋ ਰੇਟ ਦੀ ਗੱਲ ਕਰੀਏ ਤਾਂ 80 ਲੱਖ ਰੁਪਏ ਜਿਹੜੀ ਆ ਡਿਮਾਂਡ ਰੱਖੀ ਆ ਮਾਲਕ ਨੇ ਬਾਕੀ ਮੌਕੇ ਤੇ ਸ਼ੂਟ ਹੋ ਜੂਗੀ ਸੋ ਮਕਾਨ ਦੀ ਜਿਹੜੀ ਆ ਵੰਤਰ ਕਿਸ ਤਰ੍ਹਾਂ ਦੀ ਹੈ ਉਹਦਾ ਨਕਸ਼ਾ ਕਿਸ ਤਰ੍ਹਾਂ ਦਾ ਉਹਦਾ ਕੰਮ ਕਿਸ ਤਰ੍ਹਾਂ ਦਾ ਹੋਇਆ ਉਹ ਕਿਸ ਮੁਹੱਲੇ ਦੇ ਵਿੱਚ ਆ ਤਾਂ ਇਹ ਸਾਰੀਆਂ ਚੀਜ਼ਾਂ ਉਹਦੇ ਰੇਟ ਦੇ ਉੱਤੇ ਨਿਰਭਰ ਕਰਦੀਆਂ ਸੋ 80 ਲੱਖ ਰੁਪਈਆ ਜਿਹੜਾ ਰੇਟ ਆ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂਗੀ ਸੋ ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਅੱਜ ਦੀ ਕੋਠੀ ਜਿਹੜੀ ਆਪਾਂ ਦੇਖ ਰਹੇ ਹਾਂ ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਸੋ ਵੀਡੀਓ ਨੂੰ ਸ਼ੇਅਰ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੁਹਾਨੂੰ ਨਹੀਂ ਕਵਾਂਗੇ ਤੇ ਕਰਿਓ ਵੀ ਨਾ ਹੋ ਸਕਦਾ ਤੇ ਆਪਾਂ ਦੇਖਦੇ ਆਂ ਇਹ ਕੋਠੀ ਸੋ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕੋਠੀ ਦਾ ਕੰਮ ਆ ਜਿਹੜਾ ਕਿਸ ਤਰ੍ਹਾਂ ਦਾ ਹੋਇਆ ਸੋ ਬਹੁਤੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆਂ ਅੱਜ ਦੀ ਕੋਠੀ ਵਾਕਈ ਬਹੁਤ ਵਧੀਆ ਬਣੀ ਹੋਈ ਆ ਦੋ ਬੈਡਰੂਮ ਗਰਾਉਂਡ ਫਲੋਰ ਤੇ ਆ ਕੱਬੜ ਜਿਹੜਾ ਦੋਨੇ ਬੈਡਰੂਮਾਂ ਦੇ ਵਿੱਚ ਉਹ ਬਣਿਆ ਹੋਇਆ ਪੂਜਾ ਰੂਮ ਵੀ ਆ ਰਸੋਈ ਵੀ ਆ ਡਰੈੰਗ ਰੂਮ ਵੀ ਆ ਔਰ ਪੋਰਚ ਵੀ ਕਾਫੀ ਜਿਹੜਾ ਖੁੱਲਾ ਢੁਲਾ ਤੇ ਆਜੋ ਇੱਕ ਝਾਤ ਮਾਰਦੇ ਆਪਾਂ ਫਰਸਟ ਫਲੋਰ ਤੇ ਸੋ ਪੌੜੀਆਂ ਦੇ ਵਿੱਚ ਵੀ ਜਿਹੜਾ ਗ੍ਰੇਨਾਈਟ ਪੱਥਰਾ ਉਹ ਲੱਗਿਆ ਹੋਇਆ ਹੈ ਸਟੀਲ ਦੀ ਰੇਲਿੰਗਾਂ ਔਰ ਬਿਲਕੁਲ ਫਰੈਸ਼ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਔਰ ਐਸੇ ਲਈ ਆਪਾਂ ਹੈਗੇ ਜੀ ਫਰਸਟ ਫਲੋਰ ਤੇ ਸੋ ਕਾਫੀ ਖੁੱਲੀ ਢੁਲੀ ਜਿਹੜੀ ਆ ਉੱਪਰ ਵੀ ਲੌਬੀ ਜਿਹੜੀ ਆ ਉਹ ਬਣੀ ਹੋਈ ਆ ਬੈਡਰੂਮ ਸੈਟ ਆ ਜਿਹੜਾ ਉਹ ਬਣਿਆ ਹੋਇਆ ਸੋ ਸਾਰੀ ਕੋਠੀ ਦੇ ਵਿੱਚ ਆ ਜਿਹੜਾ ਕੰਮ ਉਹ ਬਹੁਤ ਵਧੀਆ ਹੋਇਆ ਵੀ ਆ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਘਰ ਦੁਕਾਨ ਮਕਾਨ ਤਾਂ ਸਾਡੇ ਨਾਲ ਕੰਟੈਕਟ ਕਰੋ ਸਾਡਾ ਜਿਹੜਾ ਡਿਸਪਲੇ ਨੰਬਰ ਦਿੱਤਾ ਹੁੰਦਾ ਉੱਥੇ ਕੰਟੈਕਟ ਕਰਕੇ ਤੁਸੀਂ ਘਰ ਦੀ ਐਡ ਕੋਠੀਆਂ ਦੀ ਐਡ ਜਾਂ ਜ਼ਮੀਨ ਦੀ ਐਡ ਜਿਹੜੀ ਆ ਉਹ ਕਰਵਾ ਸਕਦੇ ਹੋ ਸੋ ਉਹਦੇ ਵਾਸਤੇ ਵੀਡੀਓ ਬਣਾ ਕੇ ਸਾਨੂੰ ਭੇਜੋ ਮੋਬਾਈਲ ਨੂੰ ਟ੍ਰੇਡਾ ਕਰਕੇ ਸਾਰੀ ਕੋਠੀ ਬੜੀ ਸਲੋ 모ਸ਼ਨ ਦੇ ਵਿੱਚ ਵੀਡੀਓ ਬਣਾਓ ਔਰ ਦੋ ਤਿੰਨ ਫੋਟੋਆਂ ਤੇ ਇੱਕ ਘਰ ਦੀ ਪੂਰੀ ਡਿਟੇਲ ਹੈ ਜਿਹੜੀ ਉਹ ਸਾਨੂੰ ਲਿਖ ਕੇ ਪੇਜ ਦੇ ਉੱਤੇ ਉਹਦੀ ਫੋਟੋ ਵਿੱਚ ਕੇ ਸੈਂਡ ਕਰ ਦਿਆ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ ਚ ਕਰਾਂਗੇ ਸੋ ਡਬਲ ਸਟੋਰੀ ਕੋਠੀ ਹੈ ਜਿੰਨਾ ਹੀ ਪੋਰਸ਼ਨ ਲਗਭਗ ਥੱਲੇ ਬਣਿਆ ਉਹਨਾਂ ਹੀ ਪੋਰਸ਼ਨ ਜਿਹੜਾ ਉੱਪਰ ਵੀ ਬਣਿਆ ਹੋਇਆ ਤੁਸੀਂ ਦੇਖਿਆ ਔਰ ਤਾਰੀਫ ਕਰਨੀ ਤਾਂ ਬੰਦੀ ਹੈ ਇਸ ਕੋਠੀ ਦੀ ਕਿਉਂਕਿ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ ਬਹੁਤ ਬਹੁਤ ਧੰਨਵਾਦ ਜੀ ਸੋ ਇਸੇ ਤਰ੍ਹਾਂ ਹੀ ਬਣੇ ਰਹੋ ਸ਼ੁਕਰੀਆ